FaridkotTraffic Police ਹੁਣ ਤੱਕ 1.5 ਕਰੋੜ ਦੇ ਕਰੀਬ ਦੇ ਚਲਾਨ ਕਰ ਚੁੱਕੀ ਹੈ ਅਤੇ ਲਗਾਤਾਰ ਲੋਕਾਂ ਨੂੰ ਸੁਚੇਤ ਕਰ ਰਹੀ ਹੈ ਕਿ ਟ੍ਰੈਫਿਕ ਨਿਯਮਾਂ ਦਾ ਪਾਲਣ ਕੀਤਾ ਜਾਵੇ। ਇਸ ਵਕਤ ਅਸੀਂ ਨੈਸ਼ਨਲ ਹਾਈਵੇ ਤੇ ਮੌਜੂਦ ਹਾਂ। ਤਸਵੀਰ ਤੁਸੀਂ ਵੇਖ ਸਕਦੇ ਹੋ, ਜਿਹੜੀਆਂ ਗੱਡੀਆਂ ਆ ਜਾ ਰਹੀਆਂ ਨੇ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ ਅਤੇ ਮੌਕੇ ਤੇ ਹੀ ਓਵਰ ਸਪੀਡਿੰਗ ਦੇ ਚਲਾਨ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਤਾਂ ਇਸ ਬਾਰੇ ਗੱਲ ਕੀਤੀ ਜਾਵੇ ਤਾਂ ਜਿੰਨੀਆਂ ਗੱਡੀਆਂ ਇੱਥੋਂ ਦੀ ਆ ਰਹੀਆਂ ਨੇ, ਵਿਸ਼ੇਸ਼ ਤੌਰ ਤੇ ਜਿਹੜੇ ਜੁਗਾੜੂ ਰੇੜੇ ਹੁੰਦੇ ਨੇ, ਉਹਨਾਂ ਦੇ ਉੱਪਰ ਪੁਲਿਸ ਦਾ ਸ਼ਿਕੰਜਾ ਇਸ ਵਕਤ ਜਿਹੜਾ ਹੈਗਾ ਕੱਸਦਾ ਹੋਇਆ ਦਿਖਾਈ ਦੇ ਰਿਹਾ ਹੈ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ, ਜਿਹੜੀਆਂ ਗੱਡੀਆਂ ਆ ਰਹੀਆਂ ਨੇ ਉਹਨਾਂ ਨੂੰ ਬਿਲਕੁਲ ਬਾਰੀਕੀ ਨਾਲ ਦੂਰੋਂ ਹੀ ਉਹਨਾਂ ਨੂੰ ਕੈਪਚਰ ਕੀਤਾ ਜਾਂਦਾ ਹੈ, ਉਹਨਾਂ ਦੀ ਸਪੀਡ ਮਾਪੀ ਜਾਂਦੀ ਹੈ। ਜੇਕਰ ਸਪੀਡ ਓਵਰ ਹੁੰਦੀ ਹੈ ਤਾਂ ਮੌਕੇ ਤੇ ਹੀ ਉਹਨਾਂ ਦਾ ਚਲਾਨ ਜਿਹੜਾ ਕੱਟ ਕੇ ਉਹਨਾਂ ਦੇ ਹੱਥ ਵਿੱਚ ਫੜਾ ਦਿੱਤਾ ਜਾਂਦਾ ਹੈ। ਤਾਂ ਇਹ ਤਸਵੀਰ ਤੁਸੀਂ ਵੇਖ ਰਹੇ ਹੋ, ਫਰੀਦਕੋਟ ਦੀ ਤਸਵੀਰ ਹੈ, ਜਿੱਥੇ ਕਿ ਜਿਹੜੀਆਂ ਗੱਡੀਆਂ ਆ ਜਾ ਰਹੀਆਂ ਨੇ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ ਅਤੇ ਬਿਲਕੁਲ ਪੂਰੇ ਤਰੀਕੇ ਨਾਲ ਜਿਹੜੇ ਕਾਗਜ਼ ਪੱਤਰ ਜਿਹੜੇ ਉਹਨਾਂ ਦੇ ਹੁੰਦੇ ਆ, ਉਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਇੰਚਾਰਜ ਸਾਹਿਬ ਮੌਜੂਦ ਨੇ। ਵਕੀਲ ਜੀ, ਹੁਣ ਤੱਕ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰੀਕੇ ਦਾ ਐਸਟੀਮੇਟ ਰਿਹਾ ਹੈ, ਪੂਰਾ ਸਾਲ ਕਿਵੇਂ ਦਾ ਰਿਹਾ ਹੈ, ਕਿਉਂਕਿ ਸਾਲ ਗੁਜ਼ਰਨ ਵਾਲਾ ਹੈ?
ਵੈਸੇ ਤਾਂ ਜੀ ਮੈਂ ਐਕੂਰੇਟ ਦਾ ਤੁਹਾਨੂੰ ਦੇਖ ਕੇ ਰਿਕਾਰਡ ਦੱਸਦਾ, ਮੰਨ ਲਓ ਸਾਡਾ ਆਈਡੀਆ ਹੈਗਾ ਵੀ 1.5 ਕਰੋੜ ਰੁਪਏ ਦੇ ਜਿਹੜੇ ਫਰੀਦਕੋਟ ਡਿਸਟ੍ਰਿਕਟ ਦੇ ਚਲਾਨ ਹੈਗੇ ਆ ਟੋਟਲ। ਤੇ ਅੱਜ ਅਸੀਂ ਮੋਗਾ ਰੋਡ ਤੇ ਖੜੇ ਜੀ, ਕੋਟਕਪੂਰਾ। ਇਹਦੇ 'ਚ ਰੂਟੀਨ ਦੀ ਸਾਡੀ ਚੈਕਿੰਗ ਹੈ। ਓਵਰ ਸਪੀਡ ਜਿਹੜੀਆਂ ਗੱਡੀਆਂ ਆ ਰਹੀਆਂ, ਉਹਨਾਂ ਦੇ ਚਲਾਨ ਕਰ ਰਹੇ ਹਾਂ। ਓਵਰ ਸਪੀਡ ਜਿਵੇਂ ਮੰਨ ਲਓ ਇਹਦੇ ਵਿੱਚ ਮਾਨਯੋਗ ਸਾਡੇ ਮੁੱਖ ਮੰਤਰੀ ਜੀ ਦਾ ਸੁਪਨਾ ਸੜਕ ਸੁਰੱਖਿਆ ਫੋਰਸ ਬਣਾਈ ਹੈ, ਉਹਨਾਂ ਨੂੰ ਗੱਡੀਆਂ ਬੜੀਆਂ ਬਹੁਤ ਹੀ ਹਾਈ ਫਾਈ ਗੱਡੀਆਂ ਦਿੱਤੀਆਂ ਹੋਈਆਂ ਜੀ। ਗੌਰਮੈਂਟ ਦਾ ਸੁਪਨਾ ਸਿਰਫ ਇੱਕ ਹੀ ਹੈ ਵੀ ਜਿਹੜੇ ਰੋਡ ਤੇ ਐਕਸੀਡੈਂਟ ਹੁੰਦੇ ਆ, ਉਹਨੂੰ ਕਿਸ ਤਰ੍ਹਾਂ ਘੱਟ ਕੀਤਾ ਜਾਵੇ। ਉਹਦੀ ਲੜੀ ਦੇ ਵਿੱਚ ਹੀ ਅਸੀਂ ਜਿਹੜੇ ਲੋਕ ਇਹ ਕਹਿਣਾ ਨਹੀਂ ਮੰਨ ਰਹੇ, ਕਿਉਂਕਿ ਸੋਸ਼ਲ ਮੀਡੀਆ ਤੇ ਜਾਂ ਲੋਕਾਂ ਨੂੰ, ਪੜ੍ਹੇ ਲਿਖੇ ਲੋਕ ਆ, ਉਹਨਾਂ ਨੂੰ ਪਤਾ ਹੀ ਹੈ ਵੀ ਰੋਡ ਤੇ ਕਿੰਨੀ ਕੁ ਸਪੀਡ ਆ, ਵੀ ਲਿਮਟ 'ਚ ਰਹਿ ਕੇ ਚੱਲੀਏ। ਜਿਹੜੇ ਨਹੀਂ ਚੱਲ ਰਹੇ ਜੀ, ਉਹਨਾਂ ਦੇ ਅਸੀਂ ਚਲਾਨ ਕਰ ਰਹੇ ਹਾਂ।
ਤਾਂ ਲੋਕ ਕਿਵੇਂ ਮਦਦ ਕਰ ਸਕਦੇ ਆ ਇਸ ਦੌਰਾਨ? ਕਿਉਂਕਿ ਵਿਸ਼ੇਸ਼ ਤੌਰ ਤੇ ਗੱਲ ਕੀਤੀ ਜਾਵੇ, ਇਸ ਵਾਰ ਹਾਦਸੇ ਜਿਹੜੇ ਜ਼ਿਆਦਾ ਹੋ ਰਹੇ ਨੇ, ਉਹ ਜਿਹੜੇ ਮੋਟਰਸਾਈਕਲ ਕੱਟ ਕੇ ਰੇਹੜੀ ਬਣਾ ਲੈਂਦੇ ਆ ਜਾਂ ਆਪਦੇ ਪ੍ਰਯੋਗ ਕਰ ਕਰਕੇ ਨਵੇਂ ਗੱਡੇ ਚਲਾਣੇ, ਕਮਰਸ਼ੀਅਲ ਯੂਜ਼ ਉਹਨਾਂ ਦਾ ਹੋ ਰਿਹਾ।
ਮੈਂ ਤਾਂ ਜੀ ਲੋਕਾਂ ਨੂੰ ਇਹੀ ਅਪੀਲ ਕਰੂੰਗਾ, ਜਿੰਨੇ ਟ੍ਰੈਫਿਕ ਦੇ ਨਿਯਮ ਬਣੇ ਆ, ਉਹ ਸਾਡੇ ਵਾਸਤੇ ਬਣੇ ਆ, ਕਿਉਂਕਿ ਇੱਕ ਬੰਦੇ ਵਾਸਤੇ, ਮੈਂ ਤਾਂ ਸਮਝਿਆ ਮੇਰੇ ਵਾਸਤੇ ਟ੍ਰੈਫਿਕ ਨਿਯਮ ਬਣੇ। ਜੇ ਅਸੀਂ ਉਹਨਾਂ ਪਾਲਣਾ ਕਰਾਂਗੇ, ਮੇਰਾ ਖਿਆਲ ਆ ਵੀ ਜੇ ਰੱਬ ਪ੍ਰਮਾਤਮਾ ਸਾਡੀ ਉਮਰ ਦੇ ਵਿੱਚ ਅਸੀਂ ਪੂਰੀ ਭੋਗ ਸਕਦੇ ਹਾਂ। ਜਿਵੇਂ ਕਿ ਸੀਟ ਬੈਲਟ ਦਾ ਲਾ ਲਓ, ਸੀਟ ਬੈਲਟ ਲੋਕ ਲਾਉਂਦੇ ਆ ਪੁਲਿਸ ਤੋਂ ਬਚਣ ਦੇ ਮਾਰੇ। ਸੀਟ ਬੈਲਟ ਦੀ ਸੇਫਟੀ ਸਾਡੀ ਹੈ। ਸੀਟ ਬੈਲਟ ਲੱਗੀ ਹੋਊ, ਅਸੀਂ ਅਚਾਨਕ ਸਾਨੂੰ ਗੱਡੀ ਰੋਕਣੀ ਪੈ ਗਈ ਜਾਂ ਕਿਤੇ ਹਿੱਟ ਹੋ ਗਈ ਅਚਾਨਕ, ਸੀਟ ਬੈਲਟ ਸਾਡਾ ਜਿਹੜਾ ਸਿਰ ਹੈ ਉਹ ਸ਼ੀਸ਼ੇ ਨਾਲ ਵੱਜਦਾ ਤੇ ਮਣਕਾ ਟੁੱਟਣ ਦਾ ਜ਼ਿਆਦਾ ਡਰ ਰਹਿੰਦਾ। ਸਾਡੇ ਏਅਰ ਬੈਗ ਹੈ, ਏਅਰ ਬੈਗ ਜੇ ਸੀਟ ਬੈਲਟ ਲੱਗੀ ਹੈ ਤਾਂ ਖੁੱਲਣਗੇ, ਨਹੀਂ ਤਾਂ ਨਹੀਂ ਖੁੱਲਣਗੇ। ਫਿਰ ਅਸੀਂ ਮੋਬਾਈਲ ਦੀ ਵਰਤੋਂ ਕਰਦੇ ਹਾਂ, ਸਾਡਾ ਧਿਆਨ ਜਿਹੜਾ ਵੰਡਿਆ ਜਾਂਦਾ।
ਜਦੋਂ ਮੋਬਾਈਲ ਅਸੀਂ ਵਰਤਾਂਗੇ, ਉਹਦਾ ਜੁਰਮਾਨਾ ਦੇਖੋ 5000 ਹੈ, ਉਹਦਾ ਨਾਲ ਲਾਇਸੈਂਸ ਕੈਂਸਲ ਹੋਣਾ। ਜੇ ਨਹੀਂ ਲਾਇਸੈਂਸ ਤਾਂ 5000 ਰੁਪਈਆ ਫਾਈਨ ਹੋਰ ਵੱਧ ਜਾਂਦਾ, 10,000 ਰੁਪਈਆ ਦਾ ਫਾਈਨ ਹੋ ਗਿਆ। ਫਿਰ ਜਿਸ ਤਰ੍ਹਾਂ ਕਰਕੇ ਜਗਾੜੂ ਰੇੜਿਆਂ ਦੀ ਗੱਲ ਕਰਦੇ ਹਾਂ ਜੀ, ਜਗਾੜੂ ਰੇੜੇ ਦਾ ਰਾਤ ਨੂੰ ਅਸੀਂ ਜਾਂਦੇ, ਕਿਉਂਕਿ ਉਹਦਾ ਉਹ ਲਾਈਨ ਅਗਲੇ ਨੂੰ ਲੱਗਦਾ ਵੀ ਮੋਟਰਸਾਈਕਲ ਜਾ ਰਿਹਾ, ਮੋਟਰਸਾਈਕਲ ਜਾ ਰਿਹਾ, ਮੋਟਰਸਾਈਕਲ ਦੇ ਹਿਸਾਬ ਨਾਲ ਅਸੀਂ ਰਸਤਾ ਦਿੰਨੇ। ਰਾਤ ਨੂੰ ਆਈਡੀਆ ਹੁੰਦਾ ਲਾਈਟ ਦਾ, ਪਿੱਛੇ ਉਹਦਾ ਜਿਹੜਾ ਏਰੀਆ ਹੁੰਦਾ ਚੌੜਾ ਹੁੰਦਾ ਤੇ ਉਹ ਐਕਸੀਡੈਂਟ ਹੋ ਜਾਂਦਾ। ਇੱਕ ਇਹਨਾਂ ਜ਼ਿਆਦਾ ਜਗਾੜੂ ਰੇੜਿਆਂ ਕੋਲੇ ਲਾਇਸੈਂਸ ਨਹੀਂ ਹੁੰਦਾ, ਬਿਨਾਂ ਲਾਇਸੈਂਸ ਤੋਂ ਚੱਲਦੇ, ਇਹਨਾਂ ਨੂੰ ਟ੍ਰੈਫਿਕ ਨਿਯਮਾਂ ਦਾ ਪਤਾ ਨਹੀਂ ਹੈ। ਇੱਕ ਮਾਣਯੋਗ ਹਾਈ ਕੋਰਟ ਦੇ ਵਿੱਚ ਰਿਟ ਪਈ ਹੈ, ਜਿਹੜੇ ਕਿ ਇਸ ਤਰ੍ਹਾਂ ਦੇ ਆਪਣੇ ਵਹੀਕਲ ਦਾ ਜਿਹੜਾ ਸੂਰਤ ਚੇਂਜ ਕਰ ਲੈਂਦੇ ਆ। ਉਹਦੇ ਵਿੱਚ ਉਹਨਾਂ ਨੇ ਸਾਨੂੰ ਹੁਕਮ ਦਿੱਤਾ ਮਾਨਯੋਗ ਹਾਈ ਕੋਰਟ ਨੇ, ਵੱਧ ਤੋਂ ਵੱਧ ਇਹਨਾਂ ਦੇ ਚਲਾਨ ਕਰੋ, ਬੰਦ ਕਰਾਓ। ਮੈਂ ਲੋਕਾਂ ਨੂੰ ਅਪੀਲ ਕਰੂੰਗਾ ਵੀ ਜਿਨ੍ਹਾਂ ਕੋਲੇ ਜਗਾੜੂ ਰੇੜੇ ਤੁਸੀਂ ਬਣਾਈ ਬੈਠੇ ਹੋ, ਪੈਸਾ ਖਰਚ ਕਰੀ ਬੈਠੇ ਹੋ, ਉਹ ਪਿੰਡਾਂ ਵਾਲੀਆਂ ਲਿੰਕ ਰੋਡਾਂ ਜਾਂ ਕੱਚੇ ਰਸਤਿਆਂ ਤੇ ਆਪਣਾ ਤੁਸੀਂ ਖੇਤਾਂ ਦੇ ਵੀ ਕੰਮ ਵਾਸਤੇ ਵਰਤੋ, ਮੇਨ ਰੋਡਾਂ ਤੇ ਨਾ ਚੜਾਓ। ਕਿਸੇ ਦਾ ਹਾਦਸਾ ਨਾ ਤਾਂ ਅਸੀਂ ਕਰੀਏ, ਨਾਲੇ ਆਪ ਬਚੀਏ। ਤੇ ਬਾਕੀ ਜਿਹੜੇ ਈ ਰਿਕਸ਼ਾ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਈ ਰਿਕਸ਼ਾ ਵਾਲਿਆਂ ਨੂੰ ਰਿਕੁਐਸਟ ਕਰਦਾ ਵੀ ਲੋਕ ਬੜੇ ਪਰੇਸ਼ਾਨ ਆ ਜੀ। ਈ ਰਿਕਸ਼ਾ ਵਾਲੇ ਕੋਲੇ ਨਾ ਤਾਂ ਕਿਸੇ ਕੋਲ ਲਾਇਸੈਂਸ ਆ, ਨਾ ਉਹਨਾਂ ਕੋਲ ਕਾਗਜ਼ ਪੱਤਰ ਹੈ। ਮੈਂ ਤਾਂ ਇਹੀ ਕਰੂੰਗਾ ਅਪੀਲ ਵੀ ਜਿੰਨੇ ਈ ਰਿਕਸ਼ਾ ਚਾਲਕ ਆ, ਉਹ ਆਪਣਾ ਲਾਇਸੈਂਸ ਪਹਿਲਾਂ ਬਣਾਉਣ, ਈ ਰਿਕਸ਼ਾ ਦੇ ਸਾਰੇ ਡਾਕੂਮੈਂਟ ਰੱਖਣ, ਤਾਂ ਜੋ ਉਹਨਾਂ ਨੂੰ ਟ੍ਰੈਫਿਕ ਨਿਯਮਾਂ ਦੀ ਸੋਝੀ ਹੋਵੇ ਤੇ ਅਸੀਂ ਕਿਸੇ ਦਾ ਹਾਦਸਾ ਨਾ ਕਰ ਸਕੀਏ, ਆਪ ਵੀ ਬਚ ਸਕੀਏ।
ਇਹ ਉਹ ਮਸ਼ੀਨ ਹੈ ਜਿੱਥੇ ਕਿ ਇਸ ਵਕਤ ਵੇਖ ਸਕਦੇ ਹੋ ਤੁਸੀਂ ਪ੍ਰੋਪਰ ਵਰਕਿੰਗ ਚੱਲ ਰਹੀ ਹੈ ਅਤੇ ਜਿਹੜੀਆਂ ਓਵਰ ਸਪੀਡ ਵਾਲੀ ਗੱਡੀਆਂ ਚੱਲ ਰਹੀਆਂ ਨੇ, ਉਹਨਾਂ ਨੂੰ ਰੋਕ ਕੇ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ। ਅਨੂ ਜੀ, ਕਿਵੇਂ ਵਰਕਿੰਗ ਕਰਦੀ ਹੈ, ਕਿਹੜੀ ਮਸ਼ੀਨ ਹੈ, ਕੀ ਕਹਿੰਦੇ?
ਇਹ ਕੌਮ ਲੇਜ਼ਰ ਮਸ਼ੀਨ ਹੈਗੀ ਆ। ਇਹ ਸਪੀਡ ਦਾ ਕੰਮ ਕਰਦੀ ਆ, ਮਤਲਬ ਕਿ ਦੂਰੋਂ ਕੈਪਚਰ ਕਰਨਾ ਪੈਂਦਾ ਹੈਗਾ, 1 ਕਿਲੋਮੀਟਰ ਤੋਂ ਕੈਪਚਰ ਕਰਦੇ ਹਾਂ ਆਪਾਂ ਇਹਨੂੰ, ਤੇ ਜੋ ਓਵਰ ਸਪੀਡ ਆ ਰਹੀ ਹੈ ਉਹਨੂੰ ਹੀ ਕੈਪਚਰ ਕਰੇਗੀ ਇਹ। ਹੋਰ ਕਿਸੇ ਗੱਡੀ ਨੂੰ ਨਹੀਂ ਕਰੇਗੀ, ਜਿਹੜੀ ਓਵਰ ਸਪੀਡ ਆ ਰਹੀ ਉਹ ਉਸੇ ਨੂੰ ਹੀ ਕਰੇਗੀ।
ਬਿਲਕੁਲ, ਤੁਸੀਂ ਸੁਣ ਲਿਆ ਕਿ ਵਰਕਿੰਗ ਕਿਸ ਤਰੀਕੇ ਦੀ ਹੈ। ਜਿਹੜੀ ਵੀ ਗੱਡੀ ਓਵਰ ਸਪੀਡ ਆ ਰਹੀ ਹੈ, ਉਸ ਗੱਡੀ ਨੂੰ ਹੀ ਕੈਪਚਰ ਇਹ ਮਸ਼ੀਨ ਜਿਹੜੀ ਹੈ ਕਰਦੀ ਹੈ ਤੇ ਉਸ ਨੂੰ ਹੀ ਰੋਕੇ। ਤੇ ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਕਰੀਬ 1.5 ਕਰੋੜ ਤੱਕ ਦੇ ਚਲਾਨ ਜਿਹੜੇ ਨੇ ਹੁਣ ਤੱਕ ਕੀਤੇ ਜਾ ਚੁੱਕੇ ਨੇ ਤੇ ਅੱਜ ਦੀ ਗੱਲ ਕੀਤੀ ਜਾਵੇ ਤਾਂ 50,000 ਦੇ ਕਰੀਬ ਦੱਸਿਆ ਜਾ ਰਿਹਾ ਅੱਜ ਚਲਾਨ ਕਰ ਚੁੱਕੇ ਨੇ। ਵਿਸ਼ੇਸ਼ ਤੌਰ ਤੇ ਮਕਸਦ ਇਹਨਾਂ ਦਾ ਇਹ ਹੈਗਾ ਕਿ ਜਿਹੜੀ ਰੋਡ ਸੇਫਟੀ ਹੈਗੀ ਹੈ ਉਸ ਨੂੰ ਬਰਕਰਾਰ ਰੱਖਿਆ ਜਾ ਸਕੇ ਅਤੇ ਜਿਹੜੇ ਹਾਦਸੇ ਨੇ ਉਹਨਾਂ ਨੂੰ ਠੱਲ ਪਾਈ ਜਾ ਸਕੇ। ਫਰੀਦਕੋਟ ਕੋਟਕਪੂਰਾ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera TV। FaridkotTraffic police ਹੁਣ ਤੱਕ 1.5 ਕਰੋੜ ਦੇ ਕਰੀਬ ਦੇ ਚਲਾਨ ਕਰ ਚੁੱਕੀ ਹੈ ਅਤੇ ਲਗਾਤਾਰ ਲੋਕਾਂ ਨੂੰ ਸੁਚੇਤ ਕਰ ਰਹੀ ਹੈ ਕਿ ਟ੍ਰੈਫਿਕ ਨਿਯਮਾਂ ਦਾ ਪਾਲਣ ਕੀਤਾ ਜਾਵੇ। ਇਸ ਵਕਤ ਅਸੀਂ ਨੈਸ਼ਨਲ ਹਾਈਵੇ ਤੇ ਮੌਜੂਦ ਹਾਂ। ਤਸਵੀਰ ਤੁਸੀਂ ਵੇਖ ਸਕਦੇ ਹੋ, ਜਿਹੜੀਆਂ ਗੱਡੀਆਂ ਆ ਜਾ ਰਹੀਆਂ ਨੇ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ ਅਤੇ ਮੌਕੇ ਤੇ ਹੀ ਓਵਰ ਸਪੀਡਿੰਗ ਦੇ ਚਲਾਨ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਤਾਂ ਇਸ ਬਾਰੇ ਗੱਲ ਕੀਤੀ ਜਾਵੇ ਤਾਂ ਜਿੰਨੀਆਂ ਗੱਡੀਆਂ ਇੱਥੋਂ ਦੀ ਆ ਰਹੀਆਂ ਨੇ, ਵਿਸ਼ੇਸ਼ ਤੌਰ ਤੇ ਜਿਹੜੇ ਜੁਗਾੜੂ ਰੇੜੇ ਹੁੰਦੇ ਨੇ, ਉਹਨਾਂ ਦੇ ਉੱਪਰ ਪੁਲਿਸ ਦਾ ਸ਼ਿਕੰਜਾ ਇਸ ਵਕਤ ਜਿਹੜਾ ਹੈਗਾ ਕੱਸਦਾ ਹੋਇਆ ਦਿਖਾਈ ਦੇ ਰਿਹਾ ਹੈ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ, ਜਿਹੜੀਆਂ ਗੱਡੀਆਂ ਆ ਰਹੀਆਂ ਨੇ ਉਹਨਾਂ ਨੂੰ ਬਿਲਕੁਲ ਬਾਰੀਕੀ ਨਾਲ ਦੂਰੋਂ ਹੀ ਉਹਨਾਂ ਨੂੰ ਕੈਪਚਰ ਕੀਤਾ ਜਾਂਦਾ ਹੈ, ਉਹਨਾਂ ਦੀ ਸਪੀਡ ਮਾਪੀ ਜਾਂਦੀ ਹੈ। ਜੇਕਰ ਸਪੀਡ ਓਵਰ ਹੁੰਦੀ ਹੈ ਤਾਂ ਮੌਕੇ ਤੇ ਹੀ ਉਹਨਾਂ ਦਾ ਚਲਾਨ ਜਿਹੜਾ ਕੱਟ ਕੇ ਉਹਨਾਂ ਦੇ ਹੱਥ ਵਿੱਚ ਫੜਾ ਦਿੱਤਾ ਜਾਂਦਾ ਹੈ। ਤਾਂ ਇਹ ਤਸਵੀਰ ਤੁਸੀਂ ਵੇਖ ਰਹੇ ਹੋ, ਫਰੀਦਕੋਟ ਦੀ ਤਸਵੀਰ ਹੈ, ਜਿੱਥੇ ਕਿ ਜਿਹੜੀਆਂ ਗੱਡੀਆਂ ਆ ਜਾ ਰਹੀਆਂ ਨੇ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ ਅਤੇ ਬਿਲਕੁਲ ਪੂਰੇ ਤਰੀਕੇ ਨਾਲ ਜਿਹੜੇ ਕਾਗਜ਼ ਪੱਤਰ ਜਿਹੜੇ ਉਹਨਾਂ ਦੇ ਹੁੰਦੇ ਆ ਉਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਇੰਚਾਰਜ ਸਾਹਿਬ ਮੌਜੂਦ ਨੇ। ਵਕੀਲ ਜੀ, ਹੁਣ ਤੱਕ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰੀਕੇ ਦਾ ਐਸਟੀਮੇਟ ਰਿਹਾ ਹੈ, ਪੂਰਾ ਸਾਲ ਕਿਵੇਂ ਦਾ ਰਿਹਾ ਹੈ, ਕਿਉਂਕਿ ਸਾਲ ਗੁਜ਼ਰਨ ਵਾਲਾ ਹੈ?
ਵੈਸੇ ਤਾਂ ਜੀ ਮੈਂ ਐਕੂਰੇਟ ਦਾ ਤੁਹਾਨੂੰ ਦੇਖ ਕੇ ਰਿਕਾਰਡ ਦੱਸਦਾ, ਮੰਨ ਲਓ ਸਾਡਾ ਆਈਡੀਆ ਹੈਗਾ ਵੀ 1.5 ਕਰੋੜ ਰੁਪਏ ਦੇ ਜਿਹੜੇ ਫਰੀਦਕੋਟ ਡਿਸਟ੍ਰਿਕਟ ਦੇ ਚਲਾਨ ਹੈਗੇ ਆ ਟੋਟਲ। ਤੇ ਅੱਜ ਅਸੀਂ ਮੋਗਾ ਰੋਡ ਤੇ ਖੜੇ ਜੀ ਕੋਟਕਪੂਰਾ, ਇਹਦੇ 'ਚ ਰੂਟੀਨ ਦੀ ਸਾਡੀ ਚੈਕਿੰਗ ਹੈ। ਓਵਰ ਸਪੀਡ ਜਿਹੜੀਆਂ ਗੱਡੀਆਂ ਆ ਰਹੀਆਂ ਉਹਨਾਂ ਦੇ ਚਲਾਨ ਕਰ ਰਹੇ ਹਾਂ। ਓਵਰ ਸਪੀਡ ਜਿਵੇਂ ਮੰਨ ਲਓ ਇਹਦੇ ਵਿੱਚ ਮਾਨਯੋਗ ਸਾਡੇ ਮੁੱਖ ਮੰਤਰੀ ਜੀ ਦਾ ਸੁਪਨਾ ਸੜਕ ਸੁਰੱਖਿਆ ਫੋਰਸ ਬਣਾਈ ਹੈ, ਉਹਨਾਂ ਨੂੰ ਗੱਡੀਆਂ ਬੜੀਆਂ ਬਹੁਤ ਹੀ ਹਾਈ ਫਾਈ ਗੱਡੀਆਂ ਦਿੱਤੀਆਂ ਹੋਈਆਂ ਜੀ। ਗੌਰਮੈਂਟ ਦਾ ਸੁਪਨਾ ਸਿਰਫ ਇੱਕ ਹੀ ਹੈ ਵੀ ਜਿਹੜੇ ਰੋਡ ਤੇ ਐਕਸੀਡੈਂਟ ਹੁੰਦੇ ਆ ਉਹਨੂੰ ਕਿਸ ਤਰ੍ਹਾਂ ਘੱਟ ਕੀਤਾ ਜਾਵੇ। ਉਹਦੀ ਲੜੀ ਦੇ ਵਿੱਚ ਹੀ ਅਸੀਂ ਜਿਹੜੇ ਲੋਕ ਇਹ ਕਹਿਣਾ ਨਹੀਂ ਮੰਨ ਰਹੇ, ਕਿਉਂਕਿ ਸੋਸ਼ਲ ਮੀਡੀਆ ਤੇ ਜਾਂ ਲੋਕਾਂ ਨੂੰ ਪੜ੍ਹੇ ਲਿਖੇ ਲੋਕ ਆ ਉਹਨਾਂ ਨੂੰ ਪਤਾ ਹੀ ਹੈ ਵੀ ਰੋਡ ਤੇ ਕਿੰਨੀ ਕੁ ਸਪੀਡ ਆ, ਵੀ ਲਿਮਟ 'ਚ ਰਹਿ ਕੇ ਚੱਲੀਏ। ਜਿਹੜੇ ਨਹੀਂ ਚੱਲ ਰਹੇ ਜੀ ਉਹਨਾਂ ਦੇ ਅਸੀਂ ਚਲਾਨ ਕਰ ਰਹੇ ਹਾਂ।
ਲੋਕ ਕਿਵੇਂ ਮਦਦ ਕਰ ਸਕਦੇ ਆ ਇਸ ਦੌਰਾਨ, ਕਿਉਂਕਿ ਵਿਸ਼ੇਸ਼ ਤੌਰ ਤੇ ਗੱਲ ਕੀਤੀ ਜਾਵੇ ਇਸ ਵਾਰ ਹਾਦਸੇ ਜਿਹੜੇ ਜ਼ਿਆਦਾ ਹੋ ਰਹੇ ਨੇ, ਉਹ ਜਿਹੜੇ ਮੋਟਰਸਾਈਕਲ ਕੱਟ ਕੇ ਰੇਹੜੀ ਬਣਾ ਲੈਂਦੇ ਆ ਜਾਂ ਆਪਦੇ ਪ੍ਰਯੋਗ ਕਰ ਕਰਕੇ ਨਵੇਂ ਗੱਡੇ ਚਲਾਣੇ, ਕਮਰਸ਼ੀਅਲ ਯੂਜ਼ ਉਹਨਾਂ ਦਾ ਹੋ ਰਿਹਾ।
ਮੈਂ ਤਾਂ ਜੀ ਲੋਕਾਂ ਨੂੰ ਇਹੀ ਅਪੀਲ ਕਰੂੰਗਾ, ਜਿੰਨੇ ਟ੍ਰੈਫਿਕ ਦੇ ਨਿਯਮ ਬਣੇ ਆ ਉਹ ਸਾਡੇ ਵਾਸਤੇ ਬਣੇ ਆ, ਕਿਉਂਕਿ ਇੱਕ ਬੰਦੇ ਵਾਸਤੇ, ਮੈਂ ਤਾਂ ਸਮਝਦਾ ਮੇਰੇ ਵਾਸਤੇ ਟ੍ਰੈਫਿਕ ਨਿਯਮ ਬਣੇ, ਜੇ ਅਸੀਂ ਉਹਨਾਂ ਪਾਲਣਾ ਕਰਾਂਗੇ ਮੇਰਾ ਖਿਆਲ ਆ ਵੀ ਜੇ ਰੱਬ ਪ੍ਰਮਾਤਮਾ ਸਾਡੀ ਉਮਰ ਦੇ ਵਿੱਚ ਅਸੀਂ ਪੂਰੀ ਭੋਗ ਸਕਦੇ ਹਾਂ। ਜਿਵੇਂ ਕਿ ਸੀਟ ਬੈਲਟ ਦਾ ਲਾ ਲਓ, ਸੀਟ ਬੈਲਟ ਲੋਕ ਲਾਉਂਦੇ ਆ ਪੁਲਿਸ ਤੋਂ ਬਚਣ ਦੇ ਮਾਰੇ, ਸੀਟ ਬੈਲਟ ਦੀ ਸੇਫਟੀ ਸਾਡੀ ਹੈ। ਸੀਟ ਬੈਲਟ ਲੱਗੀ ਹੋਊ, ਅਸੀਂ ਅਚਾਨਕ ਸਾਨੂੰ ਗੱਡੀ ਰੋਕਣੀ ਪੈ ਗਈ ਜਾਂ ਕਿਤੇ ਹਿੱਟ ਹੋ ਗਈ ਅਚਾਨਕ, ਸੀਟ ਬੈਲਟ ਸਾਡਾ ਜਿਹੜਾ ਸਿਰ ਹੈ ਉਹ ਸ਼ੀਸ਼ੇ ਨਾਲ ਵੱਜਦਾ ਤੇ ਮਣਕਾ ਟੁੱਟਣ ਦਾ ਜ਼ਿਆਦਾ ਡਰ ਰਹਿੰਦਾ। ਸਾਡੇ ਏਅਰ ਬੈਗ ਹੈ, ਏਅਰ ਬੈਗ ਜੇ ਸੀਟ ਬੈਲਟ ਲੱਗੀ ਹੈ ਤਾਂ ਖੁੱਲਣਗੇ, ਨਹੀਂ ਤਾਂ ਨਹੀਂ ਖੁੱਲਣਗੇ। ਫਿਰ ਅਸੀਂ ਮੋਬਾਈਲ ਦੀ ਵਰਤੋਂ ਕਰਦੇ ਹਾਂ, ਸਾਡਾ ਧਿਆਨ ਜਿਹੜਾ ਵੰਡਿਆ ਜਾਂਦਾ। ਜਦੋਂ ਮੋਬਾਈਲ ਅਸੀਂ ਵਰਤਾਂਗੇ ਉਹਦਾ ਜੁਰਮਾਨਾ ਦੇਖੋ 5000 ਹੈ, ਉਹਦਾ ਨਾਲ ਲਾਇਸੈਂਸ ਕੈਂਸਲ ਹੋਣਾ, ਜੇ ਨਹੀਂ ਲਾਇਸੈਂਸ ਤਾਂ 5000 ਰੁਪਈਆ ਫਾਈਨ ਹੋਰ ਵੱਧ ਜਾਂਦਾ, 10,000 ਰੁਪਈਆ ਦਾ ਫਾਈਨ ਹੋ ਗਿਆ। ਫਿਰ ਜਿਸ ਤਰ੍ਹਾਂ ਕਰਕੇ ਜਗਾੜੂ ਰੇੜਿਆਂ ਦੀ ਗੱਲ ਕਰਦੇ ਹਾਂ ਜੀ, ਜਗਾੜੂ ਰੇੜੇ ਦਾ ਰਾਤ ਨੂੰ ਅਸੀਂ ਜਾਂਦੇ ਕਿਉਂਕਿ ਉਹ ਤਾਂ ਲਾਈਨ ਅਗਲੇ ਨੂੰ ਲੱਗਦਾ ਵੀ ਮੋਟਰਸਾਈਕਲ ਜਾ ਰਿਹਾ।
ਮੋਟਰਸਾਈਕਲ ਜਾ ਰਿਹਾ, ਮੋਟਰਸਾਈਕਲ ਦੇ ਹਿਸਾਬ ਨਾਲ ਅਸੀਂ ਰਸਤਾ ਦਿੰਨੇ, ਰਾਤ ਨੂੰ ਆਈਡੀਆ ਹੁੰਦਾ ਲਾਈਟ ਦਾ, ਪਿੱਛੇ ਉਹਦਾ ਜਿਹੜਾ ਏਰੀਆ ਹੁੰਦਾ ਚੌੜਾ ਹੁੰਦਾ ਤੇ ਉਹ ਐਕਸੀਡੈਂਟ ਹੋ ਜਾਂਦਾ। ਇੱਕ ਇਹਨਾਂ ਜ਼ਿਆਦਾ ਜਗਾੜੂ ਰੇਹੜਿਆਂ ਕੋਲੇ ਲਾਇਸੈਂਸ ਨਹੀਂ ਹੁੰਦਾ, ਬਿਨਾਂ ਲਾਇਸੈਂਸ ਤੋਂ ਚੱਲਦੇ, ਇਹਨਾਂ ਨੂੰ ਟ੍ਰੈਫਿਕ ਨਿਯਮਾਂ ਦਾ ਪਤਾ ਨਹੀਂ ਹੈ। ਇੱਕ ਮਾਣਯੋਗ ਹਾਈ ਕੋਰਟ ਦੇ ਵਿੱਚ ਰਿਟ ਪਈ ਹੈ, ਜਿਹੜੇ ਕਿ ਇਸ ਤਰ੍ਹਾਂ ਦੇ ਆਪਣੇ ਵਹੀਕਲ ਦਾ ਜਿਹੜਾ ਸੂਰਤ ਚੇਂਜ ਕਰ ਲੈਂਦੇ ਆ। ਉਹਦੇ ਵਿੱਚ ਉਹਨਾਂ ਨੇ ਸਾਨੂੰ ਹੁਕਮ ਦਿੱਤਾ ਮਾਨਯੋਗ ਹਾਈ ਕੋਰਟ ਨੇ, ਵੱਧ ਤੋਂ ਵੱਧ ਇਹਨਾਂ ਦੇ ਚਲਾਨ ਕਰੋ, ਬੰਦ ਕਰਾਓ। ਮੈਂ ਲੋਕਾਂ ਨੂੰ ਅਪੀਲ ਕਰੂੰਗਾ ਵੀ ਜਿਨ੍ਹਾਂ ਕੋਲੇ ਜਗਾੜੂ ਰੇਹੜੇ ਤੁਸੀਂ ਬਣਾਈ ਬੈਠੇ ਹੋ, ਪੈਸਾ ਖਰਚ ਕਰੀ ਬੈਠੇ ਹੋ, ਉਹ ਪਿੰਡਾਂ ਵਾਲੀਆਂ ਲਿੰਕ ਰੋਡਾਂ ਜਾਂ ਕੱਚੇ ਰਸਤਿਆਂ ਤੇ ਆਪਣਾ ਤੁਸੀਂ ਖੇਤਾਂ ਦੇ ਵੀ ਕੰਮ ਵਾਸਤੇ ਵਰਤੋ, ਮੇਨ ਰੋਡਾਂ ਤੇ ਨਾ ਚੜਾਓ। ਕਿਸੇ ਦਾ ਹਾਦਸਾ ਨਾ ਤਾਂ ਅਸੀਂ ਕਰੀਏ, ਨਾਲੇ ਆਪ ਬਚੀਏ। ਤੇ ਬਾਕੀ ਜਿਹੜੇ ਈ ਰਿਕਸ਼ਾ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਈ ਰਿਕਸ਼ਾ ਵਾਲਿਆਂ ਨੂੰ ਰਿਕੁਐਸਟ ਕਰਦਾ ਵੀ ਲੋਕ ਬੜੇ ਪਰੇਸ਼ਾਨ ਆ ਜੀ। ਈ ਰਿਕਸ਼ਾ ਵਾਲੇ ਕੋਲੇ ਨਾ ਤਾਂ ਕਿਸੇ ਕੋਲ ਲਾਇਸੈਂਸ ਹੈ, ਨਾ ਉਹਨਾਂ ਕੋਲ ਕਾਗਜ਼ ਪੱਤਰ ਹੈ। ਮੈਂ ਤਾਂ ਇਹੀ ਕਰੂੰਗਾ ਅਪੀਲ ਵੀ ਜਿੰਨੇ ਈ ਰਿਕਸ਼ਾ ਚਾਲਕ ਆ, ਉਹ ਆਪਣਾ ਲਾਇਸੈਂਸ ਪਹਿਲਾਂ ਬਣਾਉਣ, ਈ ਰਿਕਸ਼ਾ ਦੇ ਸਾਰੇ ਡਾਕੂਮੈਂਟ ਰੱਖਣ, ਤਾਂ ਜੋ ਉਹਨਾਂ ਨੂੰ ਟ੍ਰੈਫਿਕ ਨਿਯਮਾਂ ਦੀ ਸੋਝੀ ਹੋਵੇ ਤੇ ਅਸੀਂ ਕਿਸੇ ਦਾ ਹਾਦਸਾ ਨਾ ਕਰ ਸਕੀਏ, ਆਪ ਵੀ ਬਚ ਸਕੀਏ।
ਇਹ ਉਹ ਮਸ਼ੀਨ ਹੈ ਜਿੱਥੇ ਕਿ ਇਸ ਵਕਤ ਵੇਖ ਸਕਦੇ ਹੋ ਤੁਸੀਂ ਪ੍ਰੋਪਰ ਵਰਕਿੰਗ ਚੱਲ ਰਹੀ ਹੈ ਅਤੇ ਜਿਹੜੀਆਂ ਓਵਰ ਸਪੀਡ ਵਾਲੀ ਗੱਡੀਆਂ ਚੱਲ ਰਹੀਆਂ ਨੇ, ਉਹਨਾਂ ਨੂੰ ਰੋਕ ਕੇ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ। ਅਨੂ ਜੀ, ਕਿਵੇਂ ਵਰਕਿੰਗ ਕਰਦੀ ਹੈ, ਕਿਹੜੀ ਮਸ਼ੀਨ ਹੈ, ਕੀ ਕਹਿੰਦੇ?
ਇਹ ਕੌਮ ਲੇਜ਼ਰ ਮਸ਼ੀਨ ਹੈਗੀ ਆ। ਇਹ ਸਪੀਡ ਦਾ ਕੰਮ ਕਰਦੀ ਆ, ਮਤਲਬ ਕਿ ਦੂਰੋਂ ਕੈਪਚਰ ਕਰਨਾ ਪੈਂਦਾ ਹੈਗਾ। 1 ਕਿਲੋਮੀਟਰ ਤੋਂ ਕੈਪਚਰ ਕਰਦੇ ਹਾਂ ਆਪਾਂ ਇਹਨੂੰ ਤੇ ਜੋ ਓਵਰ ਸਪੀਡ ਆ ਰਹੀ ਹੈ, ਉਹਨੂੰ ਹੀ ਕੈਪਚਰ ਕਰੇਗੀ ਇਹ। ਹੋਰ ਕਿਸੇ ਗੱਡੀ ਨੂੰ ਨਹੀਂ ਕਰੇਗੀ। ਜਿਹੜੀ ਓਵਰ ਸਪੀਡ ਆ ਰਹੀ ਉਹ ਉਸੇ ਨੂੰ ਹੀ ਕਰੇਗੀ।
ਬਿਲਕੁਲ, ਤੁਸੀਂ ਸੁਣ ਲਿਆ ਕਿ ਵਰਕਿੰਗ ਕਿਸ ਤਰੀਕੇ ਦੀ ਹੈ। ਜਿਹੜੀ ਵੀ ਗੱਡੀ ਓਵਰ ਸਪੀਡ ਆ ਰਹੀ ਹੈ, ਉਸ ਗੱਡੀ ਨੂੰ ਹੀ ਕੈਪਚਰ ਇਹ ਮਸ਼ੀਨ ਜਿਹੜੀ ਹੈ ਕਰਦੀ ਹੈ ਤੇ ਉਸ ਨੂੰ ਹੀ ਰੋਕੇ। ਤੇ ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਕਰੀਬ 1.5 ਕਰੋੜ ਤੱਕ ਦੇ ਚਲਾਨ ਜਿਹੜੇ ਨੇ ਹੁਣ ਤੱਕ ਕੀਤੇ ਜਾ ਚੁੱਕੇ ਨੇ ਤੇ ਅੱਜ ਦੀ ਗੱਲ ਕੀਤੀ ਜਾਵੇ ਤਾਂ 50,000 ਦੇ ਕਰੀਬ ਦੱਸਿਆ ਜਾ ਰਿਹਾ ਅੱਜ ਚਲਾਨ ਕਰ ਚੁੱਕੇ ਨੇ। ਵਿਸ਼ੇਸ਼ ਤੌਰ ਤੇ ਮਕਸਦ ਇਹਨਾਂ ਦਾ ਇਹ ਹੈਗਾ ਕਿ ਜਿਹੜੀ ਰੋਡ ਸੇਫਟੀ ਹੈਗੀ ਹੈ, ਉਸ ਨੂੰ ਬਰਕਰਾਰ ਰੱਖਿਆ ਜਾ ਸਕੇ ਅਤੇ ਜਿਹੜੇ ਹਾਦਸੇ ਨੇ ਉਹਨਾਂ ਨੂੰ ਠੱਲ ਪਾਈ ਜਾ ਸਕੇ। ਫਰੀਦਕੋਟ ਕੋਟਕਪੂਰਾ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।